Diabetes ਦੀ ਪਹਿਚਾਣ ਹੁੰਦਿਆਂ ਹੀ ਮਰੀਜ਼ ਨਿਊਟ੍ਰੀਸ਼ਨਿਸਟ, ਡਾਕਟਰ, ਡਾਈਟੀਸ਼ੀਅਨ ਅਤੇ ਜਿਮ ਦੇ ਚੱਕਰ ਲਗਾਉਣ ਲੱਗਦਾ ਹੈ। ਸਿਹਤ ਜੀਵਨ ਸ਼ੈਲੀ ਦੇ ਪ੍ਰਤੀ ਜਾਗਰੂਕਤਾ ਦੇ ਵਿੱਚ diabetes ਨੂੰ ਲੈ ਕੇ ਕਾਫੀ ਚਰਚਾ ਹੁੰਦੀ ਰਹੀ ਹੈ। ਇਸ ਸਭ ਦੇ ਬਾਵਜੂਦ ਦੁਨੀਆ ਭਰ ਦੇ ਸਤਾਰਾਂ ਪ੍ਰਤੀਸ਼ਤ diabetes ਦੇ ਮਾਮਲੇ ਭਾਰਤ ਵਿੱਚ ਹੀ ਪਾਏ ਜਾਂਦੇ ਹਨ, ਜਿਸ ਦੇ ਕਾਰਨ ਇਸ ਨੂੰ diabetes capital of the world ਵੀ ਕਿਹਾ ਜਾਂਦਾ ਹੈ। ਇਹ ਗਿਣਤੀ ਰੁਕਣ ਦੀ ਬਜਾਏ ਲਗਾਤਾਰ ਹੋਰ ਵੱਧਦੀ ਤੁਰੀ ਜਾ ਰਹੀ ਹੈ। ਇਸ ਲਈ diabetes ਦਾ ਸਭ ਤੋਂ ਉੱਤਮ ਇਲਾਜ ਇਹੀ ਹੈ ਕਿ ਇਸ ਤੋਂ ਬਚਾਅ ਕਰੋ ਅਤੇ ਅਗਰ ਕਿਸੇ ਕਾਰਨਾਂ ਦੇ ਨਾਲ ਇਹ ਰੋਗ ਤੁਹਾਨੂੰ ਹੋ ਵੀ ਜਾਂਦਾ ਹੈ ਤਾਂ ਘਬਰਾਉਣ ਦੀ ਲੋੜ ਨਹੀਂ ਹੈ। ਆਪਣੀ ਜੀਵਨ ਸ਼ੈਲੀ ਵਿੱਚ ਅਜਿਹੇ ਬਦਲਾਅ ਪੈਦਾ ਕੀਤੇ ਜਾ ਸਕਦੇ ਹਨ ਜੋ ਇਸ ਭਿਅੰਕਰ ਬਿਮਾਰੀ ਤੋਂ ਤੁਹਾਨੂੰ ਬਚਾ ਸਕਦੇ ਹਨ। ਜਦ ਖਾਣ-ਪਾਨ ਦੀ ਗੱਲ ਹੋ ਰਹੀ ਹੈ ਤਾਂ ਸਾਰੇ ਜਾਣਦੇ ਹਨ ਕਿ ਇਸ ਵਿੱਚ ਸਫੇਦ ਚੀਨੀ, ਚੌਲ ਅਤੇ ਸਟਾਰਚ ਤੋਂ ਪਰਹੇਜ਼ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਫਲ, ਸਬਜ਼ੀ, ਸਲਾਦ, ਦੁੱਧ, ਦਹੀਂ, ਲੱਸੀ ਜੈਸੇ ਸਿਹਤਵਰਧਕ ਚੀਜ਼ਾਂ ਖਾਣੀਆਂ ਚਾਹੀਦੀਆਂ ਹਨ। ਕੁਝ ਅਜਿਹੀਆਂ ਸਬਜ਼ੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਖਾਣ ਦੇ ਨਾਲ diabetes ਹਮੇਸ਼ਾ ਕੰਟਰੋਲ ਵਿੱਚ ਰਹਿੰਦੀ ਹੈ। ਅੱਜ ਅਸੀਂ ਇਸ ਸਪੈਸ਼ਲ ਰਿਪੋਰਟ ਵਿੱਚ ਤੁਹਾਨੂੰ ਪੰਜ ਗੁਣਕਾਰੀ ਸਬਜ਼ੀਆਂ ਦੇ ਬਾਰੇ ਦੱਸਣ ਜਾ ਰਹੇ ਹਾਂ ਜੋ diabetes ਮਰੀਜ਼ਾਂ ਨੂੰ ਆਪਣੇ ਰੂਟੀਨ ਦੇ ਡਾਈਟ ਵਿੱਚ ਜ਼ਰੂਰ ਇਸਤੇਮਾਲ ਕਰਨੀ ਚਾਹੀਦੀ ਹੈ। ਇਨ ਸਭ ਦਾ ਸੇਵਨ ਕਰਨ ਦੇ ਨਾਲ ਹਮੇਸ਼ਾ ਤੁਹਾਡੀ diabetes ਕੰਟਰੋਲ ਰਹੇਗੀ। ਪਹਿਲੇ ਨੰਬਰ ਤੇ ਗੱਲ ਕਰਦੇ ਹਾਂ ਗਾਜਰ ਦੀ। ਇਹ ਬੀਟਾ ਕੈਰੋਟੀਨ, ਫਾਈਬਰ ਅਤੇ ਵਿਟਾਮਿਨ ਏ ਅਤੇ ਕੇ ਦੇ ਨਾਲ ਭਰਪੂਰ ਹੁੰਦਾ ਹੈ। ਇਹ ਇੱਕ ਅੱਛੀ ਐਂਟੀਆਕਸੀਡੈਂਟ ਵੀ ਹੈ। ਇਸ ਦਾ ਗਲਾਈਸੈਮਿਕ ਇੰਡੈਕਸ ਬਹੁਤ ਘੱਟ ਹੁੰਦਾ ਹੈ, ਜਿਸ ਦੇ ਕਾਰਨ diabetes ਦੇ ਵਿੱਚ ਆਰਾਮ ਦੇ ਨਾਲ ਇਸ ਨੂੰ ਖਾਇਆ ਜਾ ਸਕਦਾ ਹੈ। ਇਸ ਨੂੰ ਸਲਾਦ ਦੇ ਰੂਪ ਵਿੱਚ ਖਾਇਆ ਜਾ ਸਕਦਾ ਹੈ, ਉਬਾਲ ਕੇ ਖਾਓ, ਪੁਲਾਓ ਜਾਂ ਸਬਜ਼ੀ ਦੇ ਵਿੱਚ ਮਿਲਾ ਕੇ ਖਾ ਸਕਦੇ ਹੋ। ਲੇਕਿਨ ਇਸ ਦਾ ਹਲਵਾ ਖਾਣ ਤੋਂ ਡਾਇਬੀਟਿਕ ਮਰੀਜ਼ਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ ਜਾਂ ਫਿਰ ਬਿਨਾਂ ਚੀਨੀ ਜਾਂ ਥੋੜਾ ਗੁੜ ਸ਼ੱਕਰ ਪਾ ਕੇ ਇਸ ਦਾ ਸੇਵਨ ਕੀਤਾ ਜਾ ਸਕਦਾ ਹੈ, ਉਹ ਵੀ ਇੱਕ ਸੀਮਿਤ ਮਾਤਰਾ ਦੇ ਵਿੱਚ। ਦੂਜੇ ਨੰਬਰ ਤੇ ਹਰੀ ਪੱਤੀਆਂ ਦੀ ਸਬਜ਼ੀਆਂ ਖਾਣੀਆਂ ਚਾਹੀਦੀਆਂ ਹਨ, ਜਿਵੇਂ ਕਿ ਪਾਲਕ, ਮੇਥੀ, ਬਥੂਆ ਜੈਸੀ ਹਰੀ ਪੱਤੇਦਾਰ ਸਬਜ਼ੀਆਂ ਕੈਲੋਰੀ ਵਿੱਚ ਘੱਟ ਹੁੰਦੀਆਂ ਅਤੇ ਇਹਨਾਂ ਵਿੱਚ ਮੈਗਨੀਸ਼ੀਅਮ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਮੈਗਨੀਸ਼ੀਅਮ type two diabetes ਦੇ ਖਤਰੇ ਨੂੰ ਵੀ ਘੱਟ ਕਰਦਾ ਹੈ। ਇਹ ਸਬਜ਼ੀਆਂ ਵਿਟਾਮਿਨ, ਕੈਲਸ਼ੀਅਮ ਅਤੇ ਆਇਰਨ ਦੇ ਨਾਲ ਵੀ ਭਰਪੂਰ ਹੁੰਦੀਆਂ, ਜਿਸ ਦੇ ਕਾਰਨ diabetes ਵਿੱਚ ਇਸ ਨੂੰ ਖਾਣ ਦੇ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ ਹੈ ਅਤੇ ਇਸ ਵਿੱਚ ਮੌਜੂਦ ਫਾਈਬਰ ਗਲੂਕੋਜ਼ ਲੈਵਲ ਨੂੰ ਵੀ ਕੰਟਰੋਲ ਵਿੱਚ ਰੱਖਦਾ ਹੈ। ਤੀਜੇ ਨੰਬਰ ਤੇ ਗੱਲ ਕਰੀਏ ਤਾਂ ਹਰੀ ਸਬਜ਼ੀ ਦੇ ਵਿੱਚ ਕਰੇਲਾ ਡਾਇਬੀਟਿਕ ਮਰੀਜ਼ਾਂ ਨੂੰ ਜ਼ਰੂਰ ਖਾਣਾ ਚਾਹੀਦਾ ਹੈ। ਐਂਟੀਆਕਸੀਡੈਂਟ ਦੇ ਨਾਲ ਭਰਪੂਰ ਕਰੇਲਾ ਸਾਰੇ ਸਬਜ਼ੀਆਂ ਵਿੱਚੋਂ ਬਹੁਤ ਕੌੜਾ ਹੁੰਦਾ ਹੈ। ਇਸ ਵਿੱਚ ਵਿਟਾਮਿਨ ਅਤੇ ਮਿਨਰਲਸ ਪਾਏ ਜਾਂਦੇ ਹਨ ਅਤੇ ਇੱਕ ਅੱਛਾ ਐਂਟੀ ਬੈਕਟੀਰੀਅਲ ਏਜੰਟ ਹੈ। ਇਹ ਭੁੱਖ ਨੂੰ ਘੱਟ ਕਰਦਾ ਹੈ, ਬਲੱਡ ਸ਼ੂਗਰ ਲੈਵਲ ਨੂੰ ਵੀ ਘੱਟ ਕਰਦਾ ਹੈ ਅਤੇ ਵਜ਼ਨ ਨੂੰ ਵੀ ਕੰਟਰੋਲ ਵਿੱਚ ਰੱਖਦਾ ਹੈ। ਇਸ ਵਿੱਚ ਕੈਰਨਟਾਈਨ ਨਾਮ ਦਾ ਇੱਕ ਫਾਈਟੋਨਿਊਟ੍ਰੀਐਂਟਸ ਪਾਇਆ ਜਾਂਦਾ ਹੈ, ਜਿਸ ਦਾ ਹਾਈਪੋਗਲਾਈਸੈਮਿਕ ਇਫੈਕਟ ਹੁੰਦਾ ਹੈ ਅਤੇ ਜੋ ਕਿ ਕਰੇਲੇ ਦੇ ਜੂਸ ਨੂੰ ਡਾਇਬੀਟਿਕ ਪੇਸ਼ੈਂਟ ਦੇ ਲਈ ਬਿਹਤਰ ਮੰਨਿਆ ਜਾਂਦਾ ਹੈ।
ਚੌਥੇ ਨੰਬਰ ਤੇ ਗੱਲ ਲੌਕੀ ਦੀ ਕਰਦੇ ਹਾਂ। ਇਸ ਨੂੰ ਕੁਝ ਖੇਤਰਾਂ ਦੇ ਵਿੱਚ ਦੁੱਧੀ ਜਾਂ ਘੀਆ ਵੀ ਬੋਲਿਆ ਜਾਂਦਾ ਹੈ। ਇਸ ਵਿੱਚ ਫਾਈਬਰ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਇਸ ਵਿੱਚ ਫੈਟ ਦੀ ਮਾਤਰਾ ਨਾ ਦੇ ਬਰਾਬਰ ਹੁੰਦੀ ਹੈ ਅਤੇ ਕੈਲੋਰੀ ਕਾਊਂਟ ਵੀ ਬਹੁਤ ਘੱਟ ਹੁੰਦਾ ਹੈ। ਇਹ ਲੀਵਰ ਦੀ ਕਾਰਜਸ਼ੈਲੀ ਨੂੰ ਵੀ ਸੁਧਾਰਦਾ ਹੈ। ਇਹ ਸਰੀਰ ਨੂੰ ਹਾਈਡਰੇਟ ਰੱਖਦਾ ਹੈ। ਇਸ ਤਰ੍ਹਾਂ ਕੁੱਲ ਮਿਲਾ ਕੇ ਇੱਕ ਡਾਇਬੀਟਿਕ ਪੇਸ਼ੈਂਟ ਦੇ ਲਈ ਇਹ ਆਦਰਸ਼ ਫੂਡ ਮੰਨਿਆ ਜਾਂਦਾ ਹੈ। ਅਖੀਰ ਦੇ ਵਿੱਚ ਕੱਚਾ ਕੇਲਾ। ਇਹ fibre, vitamin, mineral, resistant starch, vitamin B ਛੇ ਦੀ ਖਾਨ ਹੁੰਦਾ ਹੈ, ਜੋ ਬਲੱਡ ਸ਼ੂਗਰ ਲੈਵਲ ਨੂੰ ਘੱਟ ਕਰਨ ਦੇ ਵਿੱਚ ਸਹਾਇਤਾ ਦਿੰਦਾ ਹੈ। ਕੱਚਾ ਕੇਲਾ ਬਲੱਡ ਕੋਲੇਸਟ੍ਰੋਲ ਨੂੰ ਵੀ ਘੱਟ ਕਰਦਾ ਹੈ ਅਤੇ ਵੱਧ ਪੋਟਾਸ਼ੀਅਮ ਦੀ ਮਾਤਰਾ ਹੋਣ ਦੇ ਨਾਲ ਕੱਚਾ ਕੇਲਾ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਵਿੱਚ ਰੱਖਦਾ ਹੈ। ਤਾਂ ਆਮ ਖਬਰਾਂ ਨਾਲੋਂ ਹਟ ਕੇ ਅਸੀਂ ਇਹ ਤੁਹਾਨੂੰ ਰਿਪੋਰਟ ਦਿਖਾਈ ਹੈ, ਜਿਸ ਦੇ ਵਿੱਚ ਖਾਸ ਕਰ ਡਾਇਬੀਟਿਕ ਮਰੀਜ਼ਾਂ ਦੇ ਲਈ ਅਸੀਂ ਸਪੈਸ਼ਲ ਰਿਪੋਰਟ ਦਿਖਾਈ ਹੈ, ਜਿਸ ਦੇ ਵਿੱਚ ਡਾਇਬੀਟਿਕ ਮਰੀਜ਼ਾਂ ਦੇ ਲਈ ਪੰਜ ਫਾਇਦੇਮੰਦ ਜੋ ਸਬਜ਼ੀਆਂ ਹੈ ਉਸ ਦੇ ਆਧਾਰ ਤੇ ਅਸੀਂ ਰਿਪੋਰਟ ਬਣਾਈ ਹੈ। ਇਹ ਰਿਪੋਰਟ ਕਿਵੇਂ ਲੱਗੀ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।